ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਹੁਣ ਹੋ ਗਿਆ ਆਪਣਾ ਵਲੌਗ ਬਣਾਉਣ ਦਾ ਟਾਈਮ। ਟਾਈਮ ਹੋ ਗਿਆ ਰਾਤ ਦੇ ਸੱਤ ਵੱਜ ਗਏ। ਹੁਣ ਸੱਤ ਵਜੇ ਹਨੇਰਾ ਹੋ ਜਾਂਦਾ, ਦਿਨਾਂ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਹੁਣ ਤਾਂ ਛੇ ਵਜੇ ਹਨੇਰਾ ਹੋਣ ਲੱਗਣ ਲੱਗ ਗਿਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਇੱਕ ਵਲੌਗ ਬਣਾਉਣਾ। ਇੱਧਰ ਮੈਂ ਰੱਖਿਆ ਹੋਇਆ ਤਵਾ ਤੇ ਗੈਸ ਕਰ ਦੇਣੀ ਹੈ ਤੇਜ਼, ਤਵੇ ਨੂੰ ਪੂਰਾ ਗਰਮ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਨਾ ਦੋ ਤਿੰਨ ਚਮਚ ਨਾਰੀਅਲ ਦਾ ਤੇਲ ਲਿਆ। ਤੁਸੀਂ ਨਾਰੀਅਲ ਦਾ ਤੇਲ ਲੈ ਸਕਦੇ ਹੋ, ਸਰੋਂ ਦਾ ਤੇਲ ਲੈ ਸਕਦੇ ਹੋ, ਬਦਾਮਾਂ ਦਾ ਤੇਲ ਲੈ ਸਕਦੇ ਹੋ, ਆਲਮੰਡ ਆਇਲ ਹੈ ਨਾ। ਜੇ ਨਾਰੀਅਲ ਦਾ ਤੇਲ ਹੈਗਾ ਤਾਂ ਮੱਚ ਬੈਟਰ ਹੈ, ਤਾਂ ਤੁਸੀਂ ਨਾਰੀਅਲ ਦਾ ਤੇਲ ਲੈ ਲਿਓ। ਮੈਂ ਇਹਦੇ ਵਿੱਚ ਤਵੇ ਦੇ ਉੱਪਰ ਇਹਨੂੰ ਰੱਖ ਦੇਣੀ ਆ, ਸਿੱਧਾ ਅੱਗ ਤੇ ਇਹਨੂੰ ਨਹੀਂ ਰੱਖਣਾ, ਠੀਕ ਹੈ ਜੀ। ਜਾਂ ਤਾਂ ਆਪਾਂ ਬਹੁਤ ਜ਼ਿਆਦਾ ਸਿਮ ਤੇ ਰੱਖਣਾ, ਪਰ ਕੋਸ਼ਿਸ਼ ਕਰਿਓ ਕਿ ਤਵੇ ਦੇ ਉੱਪਰ ਹੀ ਰੱਖ ਲਿਓ ਤੁਸੀਂ, ਤਵੇ ਦੇ ਉੱਪਰ ਹੀ ਰੱਖ ਕੇ ਗਰਮ ਕਰਿਓ। ਤੇ ਬਾਕੀ ਦੀਆਂ ਗੱਲਾਂ ਬਾਅਦ ਚ ਕਰਦੇ ਹਾਂ, ਪਹਿਲਾਂ ਮੈਂ ਆਪਾਂ ਵਲੌਗ ਸ਼ੁਰੂ ਕਰ ਦਈਏ। ਵੈਸੇ ਇਹਦੇ ਵਿੱਚ ਆਪਾਂ ਪਾਉਣਾ ਹੈਗਾ ਲੌਂਗ ਪਾਉਣੇ, ਕਾਫੀ ਸਾਰੇ ਲੌਂਗ ਪਾ ਦੂੰਗੀ ਮੈਂ। ਗਿਣਤੀ ਕਰ ਲੈਣੇ ਥੋੜੀ ਜੀ, ਭੈਣਾਂ ਪੁੱਛਣਗੀਆਂ ਕਿ ਕਿੰਨੀਆਂ ਕਿੰਨੇ ਕੁ ਪਾਉਣੇ, ਬਸ ਅੰਦਾਜ਼ਾ ਜਿਹਾ ਹੀ ਹੈ, ਦਸ ਪੰਦਰਾਂ ਪੰਦਰਾਂ ਕੁ ਲੌਂਗ ਪਾ ਦਿਓ। ਮੈਂ ਹੋਰ ਪਾਉਣੀ ਆ ਹਜੇ, ਦਸ ਕੁ ਲੌਂਗ ਪਾ ਤੇ। ਲਓ ਜੀ, ਪੰਦਰਾਂ ਵੀਹ ਲੌਂਗ ਪਾ ਦਿਓ ਤੁਸੀਂ, ਤਿੰਨ ਕੁ ਚਮਚ ਜੇ ਤੁਹਾਡੇ ਕੋਲ ਤੇਲ ਦੇ ਹੋਏ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਇਹਦੇ ਉੱਪਰ ਹੀ ਗਰਮ ਹੋਣ ਦੇਵਾਂਗੇ, ਤੇਲ ਨੂੰ ਤਵੇ ਦੇ ਉੱਪਰ ਹੀ ਗਰਮ ਹੋਣ ਦੇਵਾਂਗੇ, ਡਾਇਰੈਕਟ ਅੱਗ ਦੇ ਉੱਪਰ ਆਪਾਂ ਨਹੀਂ ਰੱਖਾਂਗੇ, ਠੀਕ ਹੈ। ਤੇ ਹੁਣ ਆਪਾਂ ਅਗਲੀ ਗੱਲ ਕਰਦੇ ਹਾਂ, ਇਹ ਉਨੀ ਦੇਰ ਬਣਦਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਚੀਜ਼ ਵਾਸਤੇ ਆਪਾਂ ਬਣਾ ਰਹੇ ਹਾਂ ਇਹ ਤੇਲ। ਤੇ ਅਗਲੀ ਗੱਲ ਕਰਦੇ ਹਾਂ ਕਿ ਆਪਾਂ ਵਲੌਗ ਪਾਇਆ ਸੀਗਾ ਅੱਜ ਪੇਟ ਘੱਟ ਕਰਨ ਵਾਸਤੇ, ਤੇ ਉਹ ਵਾਲੇ ਵਲੌਗ ਦੇ ਵਿੱਚ ਭੈਣਾਂ ਦੇ ਕਈ ਸਾਰੇ ਸਵਾਲ ਵੀ ਸੀਗੇ। ਇੱਕ ਸਵਾਲ ਸੀਗਾ ਕਿ ਕੀ ਜੈਂਟਸ ਲੈ ਸਕਦੇ ਨੇ? ਜੈਂਟਸ ਨਹੀਂ ਲੈ ਸਕਦੇ ਜੀ, ਇਹ ਸਿਰਫ ਲੇਡੀਜ਼ ਲਈ ਹੈ, ਠੀਕ ਹੈ। ਤੇ ਜੇ ਤੁਹਾਨੂੰ ਬਹੁਤ ਸਾਰੀਆਂ ਭੈਣਾਂ ਦੇ ਸਵਾਲ ਸੀਗੇ ਕਿ ਮਤਲਬ ਕਿ ਇਹ ਗਰਮ ਤਾਂ ਨਹੀਂ ਹੈਗਾ। ਤੁਸੀਂ ਇਦਾਂ ਕਰ ਸਕਦੇ ਹੋ ਕਿ ਵੈਸੇ ਤਾਂ ਜਿਨ੍ਹਾਂ ਨੇ ਲਿਆ ਉਹਨਾਂ ਨੂੰ ਇਹ ਪ੍ਰੋਬਲਮ ਬਿਲਕੁਲ ਨਹੀਂ ਆਈ ਹੈਗੀ ਗਰਮ ਗੁਰਮ ਵਾਲੀ। ਤੇ ਜਾਂ ਤੁਸੀਂ ਇਦਾਂ ਕਰ ਸਕਦੇ ਹੋ ਕਿ ਜਿਹੜੀ ਲੋਧ ਤੇ ਕਮਰ ਕਸ, ਲੋਧ ਤਾਂ ਆਪਸ਼ਨਲ ਹੈ, ਤਾਂ ਮੈਂ ਕਿਹਾ ਸੀਗਾ ਕਿ ਤੁਸੀਂ ਪਾਉਣੀ ਹੈ ਪਾਓ, ਨਹੀਂ ਪਾਉਣੀ ਨਾ ਪਾਓ। ਤੇ ਜਿਹੜੀ ਕਮਰ ਕਸ ਹੈਗੀ ਆ, ਮੈਂ ਨਾ ਹੁਣ ਇਹਨੂੰ ਸਿਮ ਤੇ ਕਰ ਦਿੰਦੀ ਹਾਂ, ਬਣਨ ਲੱਗ ਗਿਆ ਇਹ, ਕਾਫੀ ਗਰਮ ਹੋ ਗਿਆ ਤਵਾ। ਤੇ ਜਿਹੜੀ ਕਮਰ ਕਸ ਹੈਗੀ ਆ, ਉਹ ਮੇਰੇ ਖਿਆਲ ਮੈਂ ਸੌ ਗ੍ਰਾਮ ਦੱਸੀ ਸੀ, ਤੁਸੀਂ ਪੰਜਾਹ ਕਰ ਲਓ, ਜਿਨ੍ਹਾਂ ਦੀ ਤਾਸੀਰ ਥੋੜੀ ਗਰਮ ਹੈ ਬਾਡੀ ਦੀ, ਜਿਨ੍ਹਾਂ ਨੂੰ ਲੱਗਦਾ ਕਿ ਥੋੜੀ ਬਹੁਤੀ ਚੀਜ਼ ਖਾਣ ਨਾਲ ਹੀ ਉਹਨਾਂ ਨੂੰ ਗਰਮ ਮਹਿਸੂਸ ਹੁੰਦੀ ਆ, ਤਾਂ ਉਹ ਪੰਜਾਹ ਗ੍ਰਾਮ ਕਰ ਦੇਣ, ਜੇ ਮੈਂ ਸੌ ਗ੍ਰਾਮ ਦੱਸਿਆ ਸੀ ਕਮਰ ਕਸ, ਠੀਕ ਹੈ ਜੀ। ਤੇ ਲੋਧ ਤੁਸੀਂ ਪਾਉਣੀ ਆ ਪਾਓ, ਨਹੀਂ ਤੁਸੀਂ ਛੱਡ ਸਕਦੇ ਹੋ ਇਹਨੂੰ।
ਤੇ ਪਾਠਾ ਮੈਂ ਤੁਹਾਨੂੰ ਤਿਆਰੀ ਪਾਠਾ ਦੱਸਿਆ ਹੀ ਸੀਗਾ, ਠੀਕ ਹੈ। ਤੇ ਮੈਂ ਆਪਦੇ ਲਈ ਮੰਗਾਉਂਗੀ ਕੱਲ੍ਹ ਨੂੰ, ਤੇ ਅਗਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਉਹਦੀ ਸ਼ਕਲ ਵੀ ਦਿਖਾ ਦੂੰਗੀ ਕਿ ਉਹ ਕਿਸ ਤਰ੍ਹਾਂ ਦਾ ਹੁੰਦਾ। ਤੇ ਦੁੱਧ ਨਾਲ ਹੀ ਲੈਣ ਦੀ ਕੋਸ਼ਿਸ਼ ਕਰਿਓ ਕਿ ਦੁੱਧ ਨਾਲ ਲਿਓ ਇਹ ਚੀਜ਼ਾਂ ਨੂੰ। ਤੇ ਪੇਟ ਇਹਦੇ ਨਾਲ ਘਟਦਾ ਬਹੁਤ, ਔਰ ਪੇਟ ਮੈਨੂੰ ਲੱਗਦਾ ਵੀਹ ਪੱਚੀ ਦਿਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਮੈਂ ਇੱਕ ਮਹੀਨਾ ਲਿਖਿਆ ਸੀਗਾ, ਇੱਕ ਮਹੀਨੇ ਦੇ ਵਿੱਚ ਤਾਂ ਪੈਣਾ ਹੀ ਪੈਣਾ, ਤੁਹਾਨੂੰ ਪੱਕਾ ਹੀ ਫਰਕ ਪਊਗਾ। ਭੈਣਾਂ ਕਹਿੰਦੀਆਂ weight ਘਟਦਾ ਕਿ ਨਹੀਂ? ਜਦੋਂ ਪੇਟ ਘਟ ਜਾਂਦਾ ਤਾਂ weight ਵੀ ਘਟ ਜਾਂਦਾ, ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਦੀ ਢੂਹੀ ਦੁਖਦੀ ਹੈ, ਗੋਡੇ ਦੁਖਦੇ ਨੇ, ਜੋੜਾਂ ਦਾ ਦਰਦ ਹੈ, ਉਹਦੇ ਵਾਸਤੇ ਵੀ ਜਿਹੜੇ ਜਿਹੜਾ ਪਾਠਾ ਹੈਗਾ ਨਾ ਬਹੁਤ ਚੰਗਾ। ਦੂਜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਲਕੋਰੀਆ ਦੀ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ, ਬਹੁਤ ਲੇਡੀਜ਼ ਨੂੰ ਪ੍ਰੋਬਲਮ ਹੈ, ਤੇ ਉਹਨਾਂ ਲਈ ਵੀ ਪਾਠਾ ਬਹੁਤ ਹੀ ਵਧੀਆ ਚੀਜ਼ ਹੈਗੀ ਹੈ। ਸੋ ਬਹੁਤ ਚੰਗੀ ਚੀਜ਼ ਹੈ ਜੀ ਇਹ। ਇਹਦੇ ਤੇ ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਸਾਨੂੰ ਕੋਈ ਇਹਦੇ ਸਾਈਡ ਇਫੈਕਟ ਤਾਂ ਨਹੀਂ ਹੋ ਜਾਣਗੇ। ਕੋਈ ਸਾਈਡ ਇਫੈਕਟ ਨਹੀਂ ਹੁੰਦੇ ਇਹਨਾਂ ਚੀਜ਼ਾਂ ਦੇ। ਔਰ ਜਦੋਂ ਲੇਡੀਜ਼ ਦੇ ਡਿਲੀਵਰੀ ਹੁੰਦੀ ਹੈ ਤੇ ਬੱਚੇ ਤੋਂ ਬਾਅਦ ਪੰਜੀਰੀ ਖਾਂਦੀਆਂ ਨੇ, ਉਹਦੇ ਵਿੱਚ ਵੀ ਇਹ ਸਾਰਾ ਕੁਝ ਪਾਉਂਦੀਆਂ ਨੇ, ਹਨਾ। ਔਰ ਇਹ ਮੈਂ ਜਿਨ੍ਹਾਂ ਤੋਂ ਪੁੱਛਿਆ ਹੈਗਾ, ਉਹ ਸਾਡੀ ਆਪਣੀ ਹੀ ਕੁੜੀ ਆ, ਔਰ ਉਹ ਬਿਲਕੁਲ ਮਤਲਬ ਬਹੁਤ ਜ਼ਿਆਦਾ ਉਹਨੂੰ ਫਰਕ ਪਿਆ ਵੀਹ ਕੁ ਦਿਨਾਂ 'ਚ ਹੀ। ਤਾਂ ਕਰਕੇ ਮੈਂ ਤੁਹਾਨੂੰ ਦੱਸਿਆ, ਅਦਰਵਾਈਜ਼ ਮੈਂ ਤੁਹਾਨੂੰ ਦੱਸਦੀ ਨਹੀਂ ਸੀ। ਔਰ ਮੈਂ ਖੁਦ ਵੀ ਲਵਾਂਗੀ ਇਹ, ਤੁਸੀਂ ਟੈਨਸ਼ਨ ਨਾ ਲਓ, ਮੈਂ ਖੁਦ ਵੀ ਲਵਾਂਗੀ ਤੇ ਮੈਂ ਤੁਹਾਨੂੰ ਦਿਖਾਉਂਗੀ। ਹਜੇ ਆਪਾਂ ਕੱਲ੍ਹ ਨੂੰ ਲੈ ਕੇ ਆਉਣਾ, ਕਿਉਂਕਿ ਘਰ ਦਾ ਸੌਦਾ ਲੈ ਕੇ ਆਉਣਾ ਕੱਲ੍ਹ ਨੂੰ, ਤੇ ਉਹਦੇ ਵਿੱਚ ਆਪਾਂ ਇਹ ਚੀਜ਼ਾਂ ਲੈ ਕੇ ਆਉਣੀਆਂ ਨੇ। ਫਿਰ ਮੈਂ ਤੁਹਾਨੂੰ ਦਿਖਾ ਵੀ ਦੇਵਾਂਗੀ। ਇੱਕ ਭੈਣ ਨੇ ਉੱਤਰਾਖੰਡ ਤੋਂ, ਉਹ ਉਹਨਾਂ ਨੇ ਵੀ ਕਾਫੀ ਵਾਰੀ ਕਿਹਾ ਕਿ ਮੈਨੂੰ ਤੁਸੀਂ ਦਿਖਾ ਦਿਓ ਵੀ ਉਹ ਕਿਸ ਤਰ੍ਹਾਂ ਦਾ ਹੈ ਨਾ। ਮੈਂ ਕੱਲ੍ਹ ਨੂੰ ਜ਼ਰੂਰ ਜਦੋਂ ਲੈ ਕੇ ਆਉਂਗੀ ਤੇ ਜ਼ਰੂਰ ਫੋਟੋ ਉਹਨਾਂ ਨੂੰ ਪਾ ਦੂੰਗੀ, ਵਲੌਗ 'ਚ ਹੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਜੇ ਤੁਹਾਨੂੰ ਲੱਗਦਾ ਜਿਨ੍ਹਾਂ ਦੀ ਤਸੀਰ ਗਰਮ ਹੈ ਤਾਂ ਉਹ ਕਮਰ ਕਸ ਜਿਹੜੀ ਉਹ ਪੰਜਾਹ ਗ੍ਰਾਮ ਕਰ ਦੇਣ, ਸੌ ਗ੍ਰਾਮ ਦੀ ਬਜਾਏ। ਦੋ ਸੌ ਗ੍ਰਾਮ ਪਾਠਾ ਕਿਹਾ ਸੀ, ਸੌ ਗ੍ਰਾਮ ਕਮਰ ਕਸ ਕਹੀ ਸੀ। ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਤਸੀਰ ਗਰਮ ਹੈਗੀ ਹੈ ਤਾਂ ਉਹ ਪੰਜਾਹ ਗ੍ਰਾਮ ਕਰ ਦਿਓ, ਠੀਕ ਹੈ। ਤੇ ਲੋਧ ਆਪਸ਼ਨਲ ਹੈਗੀ ਹੈ, ਲੋਧ ਵੀ ਤੁਸੀਂ ਪੰਜਾਹ ਗ੍ਰਾਮ ਯਾਨੀ ਕਿ ਪੰਜਾਹ ਗ੍ਰਾਮ ਹੀ ਪਾ ਸਕਦੇ ਹੋ ਅਗਰ ਤੁਸੀਂ ਲੈਣੀ ਹੈ। ਨਹੀਂ ਲੈਣੀ ਤਾਂ ਬੇਸ਼ੱਕ ਛੱਡ ਦਿਓ ਤੁਸੀਂ ਉਹਨੂੰ। ਤੇ ਜੈਂਟਸ ਲਈ ਨਹੀਂ ਹੈਗੀ ਇਹ, ਇਹ ਲੇਡੀਜ਼ ਲਈ ਹੈ। ਤੇ ਲਓ ਜੀ, ਹੁਣ ਜਿਹੜਾ ਆਪਣਾ ਵਲੌਗ ਹੈਗਾ ਸੀਗਾ ਪ੍ਰੋਪਰ, ਮੈਂ ਬਹੁਤ ਲੰਬਾ ਚੌੜਾ ਵਲੌਗ ਤਾਂ ਬਣਾਉਂਦੀ ਨਹੀਂ ਹੈਗੀ। ਜਿਹੜਾ ਵਲੌਗ ਸੀਗਾ ਉਹ ਕਾਹਦੇ ਲਈ ਸਟਾਰਟ ਕੀਤਾ ਸੀ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ। ਇਹ ਆਪਾਂ ਵਲੌਗ ਹੈਗਾ ਜਿਹੜਾ ਇੱਕ ਤਾਂ ਡਾਰਕ ਸਰਕਲਸ, ਆਈਜ਼ ਦੇ ਆਲੇ ਦੁਆਲੇ ਜਿਹੜੇ ਡਾਰਕ ਸਰਕਲ ਹੋ ਜਾਂਦੇ ਨੇ, ਉਹਦੇ ਵਾਸਤੇ ਸੀਗਾ। ਦੂਜਾ ਨਾ ਜਿਹੜੀਆਂ ਆਈ ਲੈਸ਼ਸ ਹੁੰਦੀਆਂ ਨੇ ਆਪਣੇ ਆਹ ਜਿਨ੍ਹਾਂ ਨੂੰ ਆਪਾਂ ਝਿੰਮਣੇ ਕਹਿ ਦਿੰਦੇ ਆ, ਹਨਾ, ਤੇ ਪਲਕਾਂ ਵੀ ਕਹਿ, ਇਹਨਾਂ ਨੂੰ ਪਲਕਾਂ ਕਹਿੰਦੇ, ਪਤਾ ਨਹੀਂ ਕੀ ਕਹਿੰਦੇ ਆ। ਆਹ ਵਾਲ ਨੇ ਜਿਹੜੇ, ਇਹਨਾਂ ਨੂੰ ਝਿੰਮਣੇ ਤਾਂ ਕਹਿੰਦੇ ਨੇ, ਇਹਨੂੰ ਆਈ ਲੈਸ਼ਸ ਕਹਿੰਦੇ ਨੇ ਇੰਗਲਿਸ਼ 'ਚ। ਤੇ ਇਹ ਸੰਘਣੇ ਹੋ ਜਾਂਦੇ ਨੇ, ਕਈਆਂ ਭੈਣਾਂ ਦੇ ਬਹੁਤ ਵਿਰਲੇ ਹੋ ਜਾਂਦੇ ਨੇ ਏਜ ਦੇ ਨਾਲ, ਤੇ ਹੌਲੀ ਹੌਲੀ ਜਦੋਂ ਤੁਸੀਂ ਇਹਨੂੰ ਲਾਓਗੇ ਤੇ ਉਹਦੇ ਨਾਲ ਇਹ ਝਿੰਮਣੇ ਆ ਜਿਹੜੇ ਤੁਹਾਡੇ ਉਹ ਸੰਘਣੇ ਹੋ ਜਾਣਗੇ ਵਾਲ ਆ ਜਿਹੜੇ ਅੱਖਾਂ ਦੇ। ਤੇ ਦੂਜੀ ਗੱਲ ਕਿ ਜਿਹੜੇ ਡਾਰਕ ਸਰਕਲ ਨੇ ਉਹ ਠੀਕ ਹੁੰਦੇ ਨੇ, ਠੀਕ ਹੈ ਜੀ। ਤੁਸੀਂ ਇਹਨੂੰ ਬਣਾਉਣਾ ਹੈ ਕਿ ਬਣਨ ਦਾ ਨਾ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਜਿਹੜੇ ਇਹਦੇ ਵਿੱਚ ਲੌਂਗ ਪਏ ਨੇ ਨਾ, ਇਹ ਫਲਫੀ ਹੋ ਜਾਣਗੇ।
ਜਦੋਂ ਇਹ ਫਲਫੀ ਹੋ ਗਏ ਤੇ ਉਦੋਂ ਇਹਨਾਂ ਨੂੰ ਆਪਾਂ ਉਤਾਰ ਲਾਂਗੇ। ਤੇ ਡਾਇਰੈਕਟ ਅੱਗ ਦੇ ਉੱਪਰ ਇਹਨਾਂ ਨੂੰ ਬਿਲਕੁਲ ਨਹੀਂ ਰੱਖਣਾ ਹੈਗਾ ਤੁਸੀਂ। ਇਸ ਤਰ੍ਹਾਂ ਹੀ ਤਵਾ ਗਰਮ ਕਰਕੇ ਪੂਰਾ, ਉਸ ਤੋਂ ਬਾਅਦ ਉਹਦੇ ਤੇ ਰੱਖਣਾ। ਜਦੋਂ ਤੁਹਾਨੂੰ ਲੱਗੇ ਕਿ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ, ਇਹਨੂੰ ਸਿਮ ਤੇ ਰੱਖਿਓ। ਆ ਮੇਰੇ ਮੇਰਾ ਸਿਮ ਤੇ ਕੀਤਾ ਹੋਇਆ ਔਰ ਤੇਲ ਹੈ ਜਿਹੜਾ ਪੂਰਾ ਗਰਮ ਹੈਗਾ ਔਰ ਲੌਂਗ ਹੈ ਜਿਹੜੇ ਉਹ ਫਲਫੀ ਹੋ ਰਹੇ ਨੇ। ਉਹ ਦਸ ਪੰਦਰਾਂ ਮਿੰਟ ਦੇ ਵਿੱਚ ਉਹ ਫਲਫੀ ਹੋ ਜਾਂਦੇ ਨੇ, ਡਬਲ ਹੋ ਜਾਂਦੇ ਨੇ ਆਪਣੇ ਸਾਈਜ਼ ਤੋਂ। ਜਦੋਂ ਉਹ ਫਲਫੀ ਹੋ ਗਏ, ਉਹਨਾਂ ਨੂੰ ਠੰਡਾ ਹੋ ਲੈਣ ਦਿਓ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚੀਜ਼ ਹੋਰ। ਉਹ ਕਿਹੜੀ ਪਾਉਣੀ ਆ, ਉਹ ਆਪਾਂ ਤੁਹਾਨੂੰ ਬਾਅਦ ਚ ਪਾ ਕੇ ਦੱਸਾਂਗੇ, ਠੀਕ ਹੈ ਜੀ। ਤੇ ਬਾਕੀ ਥੋੜੀ ਬਹੁਤੀ ਐਕਸਰਸਾਈਜ਼ ਹੈ ਜਿਹੜੀ ਉਹ ਜ਼ਰੂਰ ਕਰਦੇ ਰਿਹਾ ਕਰੋ ਭੈਣਾਂ ਸਾਰੀਆਂ। ਜੇ ਜ਼ਿਆਦਾ ਐਕਸਰਸਾਈਜ਼ ਨਹੀਂ ਨਾ ਹੁੰਦੀ, ਇੱਕ ਐਕਸਰਸਾਈਜ਼ ਜ਼ਰੂਰ ਕਰ ਲਿਆ ਕਰੋ। ਬਹੁਤ ਅੱਛੀ ਗੱਲ ਹੈ ਜੇ ਤੁਸੀਂ ਉਹ ਕਰ ਲਓਗੇ ਤਾਂ। ਤੁਸੀਂ ਉਲਟੇ ਲੇਟ ਜਾਣਾ ਬੈੱਡ ਦੇ ਉੱਪਰ, ਬਸ ਆਪਣੇ ਹੱਥ ਹੈ ਜਿਹੜੇ ਆਪਣੇ ਮੋਢਿਆਂ ਦੇ ਬਰਾਬਰ ਰੱਖ ਕੇ ਆਪਣੀ ਬਾਡੀ ਨੂੰ, ਅਪਰ ਪਾਰਟ ਹੈ ਜਿਹੜਾ, ਉਹਨੂੰ ਇਦਾਂ ਕਰਕੇ ਉਠਾਉਣਾ ਹੈਗਾ ਪਿੱਛੇ ਨੂੰ। ਨਾਲੇ ਤਾਂ ਤੁਹਾਡੀ ਪਿੱਠ ਦਰਦ ਆ ਜਿਹੜਾ ਉਹ ਬਿਲਕੁਲ ਖਤਮ ਹੋ ਜਾਊਗਾ ਤੇ ਦੂਸਰਾ ਤੁਹਾਡਾ ਪੇਟ ਹੈ ਜਿਹੜਾ ਉਹ ਕਮਰ ਕੋਲੋਂ ਬਹੁਤ ਘਟ ਜਾਊਗਾ, ਠੀਕ ਹੈ ਜੀ। ਕਈਆਂ ਦੀ ਕਮਰ ਕੋਲੋਂ ਬਹੁਤ ਮੋਟੇ ਹੁੰਦੇ ਨੇ, ਉਹ ਕਮਰ ਹੈ ਜਿਹੜੀ ਉਹ ਥੋੜੀ ਪਤਲੀ ਹੋ ਜਾਊਗੀ। ਔਰ ਤੁਸੀਂ ਪੰਜ ਵਾਰ, ਸੱਤ ਵਾਰ ਇੰਨਾ ਕੁ ਕਰ ਲਿਆ ਕਰੋ। ਇੰਨੀ ਕੁ ਐਕਸਰਸਾਈਜ਼ ਦਾ ਕੀ ਹੁੰਦਾ ਜੀ, ਇੰਨੇ ਤਾਂ ਆਪਾਂ ਬੈਠੇ ਬੈਠੇ ਉੱਥੇ ਕਰ ਲੈਂਦੇ ਹੁੰਦੇ ਆ ਬੈੱਡ ਤੇ। ਇੰਨਾ ਕੁ ਜ਼ਰੂਰ ਆਪਣਾ ਧਿਆਨ ਰੱਖ ਲਿਆ ਕਰੋ, ਠੀਕ ਹੈ। ਤੇ ਲਓ ਜੀ, ਅਗਲੀ ਚੀਜ਼ ਆਪਾਂ ਹੁਣ ਰੈਡੀ ਕਰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ। ਇੱਕ ਤਾਂ ਇੱਕ ਭੈਣ ਨੇ ਪੁੱਛਿਆ ਸੀਗਾ ਆਟਾ, ਜਿਹੜਾ ਅਸੀਂ ਆਟਾ ਹੁਣ ਖਾ ਰਹੇ ਹਾਂ ਨਾ ਜੀ, ਮੈਨੂੰ ਨਹੀਂ ਪਤਾ ਹੈਗਾ ਉਹ ਕਿਤੇ ਮਿਲਦਾ ਕਿ ਨਹੀਂ ਮਿਲਦਾ, ਪਰ ਸਾਡੇ ਫਰੀਦਕੋਟ ਜ਼ਰੂਰ ਮਿਲਦਾ ਹੈਗਾ। ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦੀ ਹਾਂ, ਜਿਹੜੀਆਂ ਭੈਣਾਂ ਨੇੜੇ ਤੇੜੇ ਹੈਗੀਆਂ ਨੇ ਫਰੀਦਕੋਟ ਦੇ ਜਾਂ ਫਰੀਦਕੋਟ ਦੇ ਵਿੱਚ ਹੀ ਹੈਗੀਆਂ ਨੇ, ਉਹ ਭੈਣਾਂ ਲਿਆ ਸਕਦੀਆਂ ਨੇ। ਇੱਥੇ ਕੱਕੜਾਂ ਦੀ ਹੱਟੀ ਹੈ ਜੀ ਪੁਰਾਣੀ ਦਾਣਾ ਮੰਡੀ ਦੇ ਵਿੱਚ, ਉੱਥੋਂ ਮਿਲਦਾ ਨਵਹਾਰ। ਨਵਹਾਰ ਕਹਿ ਕੇ ਇੱਕ ਭੈਣ ਲੈ ਕੇ ਵੀ ਆਈ ਸੀ, ਉਹਨਾਂ ਨੇ ਮੇਰੀ ਉਹਨਾਂ ਨਾਲ ਫਿਰ ਗੱਲ ਵੀ ਕਰਾਈ ਕਿ ਤੁਸੀਂ ਇਹਨਾਂ ਨੂੰ ਦੱਸ ਦਿਓ ਵੀ ਕਿਹੜਾ ਆਟਾ ਹੈ। ਨਵਹਾਰ ਗਲੂਟਨ ਫਰੀ, ਉਹ 'ਚ ਕਣਕ ਨਹੀਂ ਹੁੰਦੀ, ਪਰ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ। ਸਾਨੂੰ ਤਾਂ ਆਦਤ ਹੀ ਉਹਦੀ ਪੈ ਗਈ, ਅਸੀਂ ਤਾਂ ਉਹੀ ਆਟਾ ਖਾਣ ਲੱਗ ਗਏ ਤੇ ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਕਿਉਂਕਿ ਉਹ ਹਲਕੀ ਹੁੰਦੀ ਹੈ ਤੇ ਹਲਕੀ ਹੋਣ ਕਰਕੇ ਆਪਣਾ ਜਿਹੜਾ ਮੋਟਾਪਾ ਹੈ ਉਹ ਵੀ ਘਟਾਉਂਦੀ ਹੈ। ਤੇ ਵੈਸੇ ਵੀ ਹੁਣ ਅੱਜ ਕੱਲ੍ਹ ਕਣਕ ਹੈ ਜਿਹੜੀ ਉਹਦੇ ਤੇ ਜ਼ਹਿਰਾਂ ਬਹੁਤ ਜ਼ਿਆਦਾ ਨੇ, ਹਨਾ, ਤੇ ਜਿੰਨੀ ਕਣਕ ਘੱਟ ਕੀਤੀ ਜਾਵੇ ਉਨਾ ਹੀ ਚੰਗਾ। ਜੇ ਆਪਾਂ ਆਪ ਚੀਜ਼ਾਂ ਬਹੁਤ ਸਾਰੀਆਂ ਲੈ ਕੇ ਪਿਸਵਾ ਲਈਏ ਤਾਂ ਬਹੁਤ ਅੱਛੀ ਗੱਲ ਹੈ, ਪਰ ਅਸੀਂ ਤਾਂ ਪੀਸਿਆ ਪਿਸਵਾਇਆ ਹੀ ਲੈ ਕੇ ਆਉਂਦੇ ਹਾਂ ਔਰ ਉੱਥੋਂ ਮਿਲ ਜਾਂਦਾ ਜੀ ਉਹ। ਤੇ ਬਾਕੀ ਤੁਸੀਂ ਪਤਾ ਕਰ ਲਿਓ ਆਪਦੇ ਆਪਦੇ ਸ਼ਹਿਰ ਦੇ ਵਿੱਚ ਨੇੜੇ ਤੇੜੇ ਕਿੱਥੋਂ ਮਿਲਦਾ ਹੈਗਾ। ਤੇ ਹੋਰ ਮੇਰਾ ਖਿਆਲ ਹੈ ਕੋਈ ਇੰਨੇ ਜ਼ਿਆਦਾ ਸਵਾਲ ਨਹੀਂ ਸੀਗੇ ਤੁਹਾਡੇ, ਇੰਨੇ ਕੁ ਸਵਾਲ ਸੀਗੇ, ਉਹਨਾਂ ਦੇ ਆਪਾਂ ਜਵਾਬ ਦਿੱਤੇ ਨੇ। ਤੇ ਲਓ ਜੀ, ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਆਪਣੇ ਜਿਹੜੇ ਲੌਂਗ ਸੀਗੇ ਨਾ ਉਹ ਕਾਫੀ ਫਲਫੀ ਹੋ ਗਏ, ਐਕਚੁਅਲੀ ਫਲਫੀ ਹੋ ਗਏ ਨੇ। ਮੈਂ ਦੇਖਦੀ ਹਾਂ ਕਿ ਆਪਣੇ ਲੌਂਗ ਪਹਿਲਾਂ ਕਿੱਡੇ ਕਿੱਡੇ ਸੀ ਤੇ ਹੁਣ ਉਹ ਕਿੰਨੇ ਫਲਫੀ ਹੋ ਗਏ ਨੇ। ਕਾਫੀ ਫਰਕ ਪੈ ਗਿਆ ਜੀ ਇਹਨਾਂ ਨਾਲੋਂ, ਕਾਫੀ ਫਰਕ ਪੈ ਗਿਆ ਇਸ ਲੌਂਗ ਦੇ ਨਾਲੋਂ ਉਹਦਾ। ਔਰ ਅਜੇ ਹੋਰ ਪਊਗਾ, ਮੈਂ ਇਹਨੂੰ ਹਜੇ ਹੋਰ ਰੱਖੂੰਗੀ ਪੰਜ ਕੁ ਮਿੰਟ। ਵਲੌਗ ਅੱਜ ਮੈਂ ਤੁਹਾਨੂੰ ਹੋਰ ਦੇਣਾ ਸੀਗਾ, ਮੈਂ ਹੁਣ ਫੋਨ ਦੇਖ ਲਾਂ।
ਲਓ ਜੀ, ਵਲੌਗ ਤਾਂ ਆਪਾਂ ਅੱਜ ਤੁਹਾਨੂੰ ਦੇਣਾ ਸੀਗਾ ਹੋਰ, ਤੇ ਬਣ ਗਿਆ ਹੋਰ। ਇਹਦਾ ਕਾਰਨ ਇਹ ਸੀ ਕਿ ਮੇਰੇ ਕੋਲ ਕੌਫੀ ਨਹੀਂ ਮੈਨੂੰ ਲੱਭ ਰਹੀ ਸੀਗੀ, ਮੈਨੂੰ ਕੌਫੀ ਚਾਹੀਦੀ ਸੀਗੀ ਉਹਦੇ ਵਾਸਤੇ, ਉਹ ਵਲੌਗ ਵਾਸਤੇ, ਕਿ ਭੈਣਾਂ ਦਾ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਸਾਡਾ ਰੰਗ ਗੋਰਾ ਹੋਵੇ। ਕਈ ਭੈਣਾਂ ਨਾ ਮੈਂ ਦੇਖੀਆਂ ਨੇ, ਕਹਿ ਦਿੰਦੀਆਂ ਨੇ ਨਹੀਂ ਜੀ ਤੁਹਾਡਾ ਤਾਂ ਰੰਗ ਸਾਫ਼ ਹੈ ਤਾਂ ਕਰਕੇ ਤੁਹਾਡੇ ਤੇ ਇਹ ਕਲਰ ਜੱਚਦਾ, ਸਾਡੇ ਤੇ ਨਹੀਂ ਜੱਚਣਾ। ਉਹਨਾਂ ਭੈਣਾਂ ਵਾਸਤੇ ਆਪਾਂ ਇੱਕ ਤੁਹਾਨੂੰ ਰੈਮਡੀ ਦੇਣੀ ਸੀਗੀ, ਤੇ ਉਹਦੇ ਵਾਸਤੇ ਆਪਾਂ ਨੂੰ ਇੱਕ ਕੌਫੀ, ਸਿਰਫ ਦੋ ਹੀ ਚੀਜ਼ਾਂ ਲੱਗਦੀਆਂ ਨੇ ਉਹਦੇ ਵਿੱਚ। ਕੌਫੀ ਚਾਹੀਦੀ ਸੀ, ਪਰ ਕੌਫੀ ਮੈਨੂੰ ਅੱਜ ਲੱਭੀ ਨਹੀਂ ਹੈਗੀ, ਮੈਂ ਕੱਲ੍ਹ ਨੂੰ ਲੱਭੂੰਗੀ, ਕੌਫੀ ਤਾਂ ਆਪਣੇ ਘਰ ਹੈਗੀ ਹੈ। ਤੇ ਇਸ ਲਈ ਫਿਰ ਮੈਂ ਦੂਜੇ ਤੇ ਸਕਿੱਪ ਕਰ ਗਈ, ਮੈਂ ਕਿਹਾ ਚੱਲ ਛੱਡ ਇਹਨੂੰ, ਇਹਨੂੰ ਕੱਲ੍ਹ ਨੂੰ ਸਹੀ, ਅੱਜ ਆਪਾਂ ਇਹ ਵਲੌਗ ਦੇ ਦੇਣੇ। ਸੋ ਬਸ ਰੈਡੀ ਹੈ ਮੈਨੂੰ ਲੱਗਦਾ ਆਪਣਾ ਲਗਭਗ। ਹਮ, ਕਾਫੀ ਜ਼ਿਆਦਾ ਹੋ ਗਏ ਨੇ ਲੌਂਗ ਆਪਣੇ, ਤੇ ਇਹ ਲੌਂਗ ਨੇ ਜਿਹੜੇ ਆਪਾਂ ਵਿੱਚ ਹੀ ਰੱਖਾਂਗੇ, ਇਦਾਂ ਹੀ ਇਹਨਾਂ ਨੂੰ ਕੱਢਣਾ ਨਹੀਂ ਹੈਗਾ ਕਦੇ ਵੀ। ਜਿਵੇਂ ਆਪਾਂ ਪਹਿਲਾਂ ਮਲੱਠੀ ਵਾਲਾ ਸੀਰਮ ਨਹੀਂ ਬਣਾਇਆ ਸੀਗਾ ਤੇ ਮਲੱਠੀ ਉਹਦੇ ਵਿੱਚ ਹੀ ਰਹਿੰਦੀ ਹੈ, ਉਸੇ ਤਰ੍ਹਾਂ ਹੀ ਇਹ ਨੇ ਕਿ ਇਹ ਇਹਦੇ ਵਿੱਚ ਹੀ ਰਹਿੰਦੇ ਨੇ। ਲਓ ਲਓ ਜੀ, ਹੁਣ ਮੈਂ ਕਰੂੰਗੀ ਇਹਨੂੰ ਬੰਦ। ਇਹਨੂੰ ਹੋ ਗਏ ਮੈਨੂੰ ਲੱਗਦਾ ਦਸ ਕੁ ਮਿੰਟ ਤਾਂ ਹੋ ਗਏ ਇਹਨੂੰ ਰੱਖੇ ਹੋਏ ਨੂੰ, ਤੇ ਹੁਣ ਇਹ ਐਂ ਪਿਆ ਰਹੂਗਾ। ਜਿਵੇਂ ਇਹ ਠੰਡਾ ਹੋਊਗਾ ਇਹਦੇ ਵਿੱਚ ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ। ਉਹ ਕਿਹੜੀ ਐਡ ਕਰਨੀ ਆ ਉਹ ਮੈਂ ਤੁਹਾਨੂੰ ਦਿਖਾਊਂਗੀ। ਇਹ ਚੀਜ਼ਾਂ ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਹੁੰਦੀਆਂ ਨੇ, ਉਹੀ ਆਪਣੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ, ਮੈਂ ਉਹ ਯੂਜ਼ ਕਰਦੀ ਹਾਂ। ਲੌਂਗ ਸਭ ਦੇ ਕਿਚਨ ਦੇ ਵਿੱਚ ਪਏ ਹੁੰਦੇ ਨੇ, ਹਨਾ। ਨਾਰੀਅਲ ਤੇਲ ਵੀ ਆਪਣੇ ਘਰ ਦੇ ਵਿੱਚ ਹੁੰਦਾ, ਨਾਰੀਅਲ ਲੈ ਲਓ ਜਾਂ ਤੁਸੀਂ ਕੋਈ ਵੀ ਲੈ ਲਓ, ਸਰ੍ਹੋਂ ਦਾ ਤੇਲ ਲੈ ਲਓ, ਬਦਾਮਾਂ ਦਾ ਤੇਲ ਲੈ ਲਓ। ਹੁਣ ਮੈਂ ਸਾਈਡ ਤੇ ਰੱਖਦਾ, ਇਹਨੂੰ ਠੰਡਾ ਹੋਣ ਦੀ ਵੇਟ ਕਰਦੇ ਹਾਂ, ਦੁਬਾਰਾ ਫੇਰ ਮਿਲਦੇ ਹਾਂ। ਲਓ ਜੀ, ਇੱਧਰ ਆਪਣੀ ਸਬਜ਼ੀ ਪਾਈ ਪਈ ਹੈ, ਪਰ ਮੈਂ ਹਜੇ ਵਲੌਗ ਬਣਾਉਣਾ ਕੰਪਲੀਟ ਕਰਨਾ। ਰੋਟੀ ਆਪਾਂ ਖਾਵਾਂਗੇ ਫੇਰ। ਤੇ ਤੇਲ ਹੋ ਗਿਆ ਬਿਲਕੁਲ ਠੰਡਾ ਹੁਣ। ਹੁਣ ਇਹਦੇ ਵਿੱਚ ਨਾ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ ਇੱਦਾਂ, ਆਹ ਲਓ ਦੇਖ ਲਓ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਵਿਟਾਮਿਨ ਈ ਦੇ ਦੋ ਕੈਪਸੂਲ। ਜਿਹੜੀ ਤੀਜੀ ਚੀਜ਼ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਪਾਉਣੀ ਆ ਅਜੇ, ਉਹ ਆਪਾਂ ਪਾਉਣੀ ਆ ਵਿਟਾਮਿਨ ਈ ਦੇ ਦੋ ਕੈਪਸੂਲ ਪਾ ਦੇਣੇ ਆ ਇਹਦੇ ਵਿੱਚ। ਲਓ ਜੀ, ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ। ਤੇ ਲਾਉਣਾ ਕਿਵੇਂ ਆ ਇਹਨੂੰ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਹੱਥ ਤੁਹਾਡੇ ਬਿਲਕੁਲ ਸਾਫ਼ ਹੋਣੇ ਚਾਹੀਦੇ ਜਦੋਂ ਯੂਜ਼ ਕਰਨਾ ਇਹਨੂੰ। ਤੇ ਇਹਨੂੰ ਕੱਚ ਦੀ ਕਿਸੇ ਵੀ ਸ਼ੀਸ਼ੀ ਦੇ ਵਿੱਚ ਪਾ ਲਓ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਸ਼ੀਸ਼ੇ ਕੋਲ। ਪਹਿਲਾਂ ਤਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਹੱਥ ਬਿਲਕੁਲ ਸਾਫ਼ ਹੋਣੇ ਚਾਹੀਦੇ ਵਾਸ਼ ਕੀਤੇ ਹੋਏ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਨੇ ਆ, ਕਿਉਂਕਿ ਇਹਦੇ ਵਿੱਚ ਆਪਾਂ ਹੁਣ ਵਿਟਾਮਿਨ ਈ ਦੇ ਕੈਪਸੂਲ ਪਾਏ ਸੀਗੇ। ਤੇ ਹੁਣ ਕੀ ਕਰਨਾ ਆਪਾਂ ਇਹਨੂੰ ਆਪਣੀਆਂ ਆਈਜ਼ ਦੇ ਆਲੇ ਦੁਆਲੇ ਲਾ ਲੈਣਾ। ਹੁਣ ਕਿਵੇਂ ਲਾਉਣਾ ਆਪਾਂ ਇਹਨੂੰ, ਇਸ ਤਰ੍ਹਾਂ ਕਰਕੇ।
ਹਲਕੀ ਹਲਕੀ ਮਸਾਜ ਇੱਦਾਂ ਕਰ ਲੈਣੀ ਆ, ਦੋ ਤਿੰਨ ਮਿੰਟ ਇੱਦਾਂ ਮਸਾਜ ਕਰ ਲਿਓ। ਇਹਦੇ ਨਾਲ ਤੁਹਾਡੇ ਨਾਲ ਤਾਂ ਬਲੈਕ sorry black circle ਆ ਜਿਹੜੇ ਉਹ ਚਲੇ ਜਾਣਗੇ, ਤੇ ਜਿਹੜੇ ਆਈ ਲੈਸ਼ਸ ਨੇ ਇਹਨਾਂ ਤੇ ਆਟੋਮੈਟਿਕਲੀ ਆਇਲ ਆ ਜਾਂਦਾ ਜਦੋਂ ਆਪਾਂ ਲਾਉਣੇ ਆ, ਤੇ ਹੌਲੀ ਹੌਲੀ ਕਰਕੇ ਇਹ ਆ ਜਿਹੜੇ ਉਹ ਸੰਘਣੇ ਹੋਣ ਲੱਗ ਜਾਣਗੇ। ਇਹ ਨਾ ਜੀ ਏਜ ਫੈਕਟਰ ਹੁੰਦਾ ਜਿਹਦੇ ਕਰਕੇ ਆਪਣੇ ਆਈ ਲੈਸ਼ਸ ਵਗੈਰਾ ਘਟਣ ਲੱਗ ਜਾਂਦੇ ਨੇ, ਹਨਾ। ਤੇ ਜੇ ਤੁਸੀਂ ਇੱਦਾਂ ਆਪਣੀ ਕੇਅਰ ਕਰਦੇ ਹੋ ਤਾਂ ਠੀਕ ਰਹਿੰਦੇ ਹੋ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਹਲਕਾ ਜਿਹਾ ਮਾੜਾ ਜਿਹਾ ਲੱਗਣਾ, ਇੱਕ ਡਰੋਪ ਹੀ ਵਾਧੂ ਹੈ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਆਪਣੀਆਂ ਆਈਜ਼ ਦੇ ਉੱਪਰ ਇਹਨੂੰ ਯੂਜ਼ ਕਰਨਾ ਹੈ। ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ, ਬਹੁਤ ਹਲਕੇ ਹੱਥਾਂ ਨਾਲ, ਪ੍ਰੈਸ਼ਰ ਬਿਲਕੁਲ ਨਹੀਂ ਪਾਉਣਾ ਹੈਗਾ ਤੁਸੀਂ। ਤੇ ਇਦਾਂ ਕਰਕੇ ਤੁਸੀਂ ਆਪਣੇ ਆਈ ਲੈਸ਼ਸ ਦੇ ਉੱਪਰ ਵੀ ਲਾ ਸਕਦੇ ਹੋ, ਠੀਕ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਰੈਮਡੀ। ਇਹ ਤੁਸੀਂ ਰਾਤ ਨੂੰ ਯੂਜ਼ ਕਰ ਲਿਆ ਕਰੋ ਆਪਣੀਆਂ ਆਈਜ਼ ਦੇ ਆਲੇ, ਅੱਖਾਂ ਬੰਦ ਕਰਕੇ ਇੱਦਾਂ ਇੱਦਾਂ ਕਰਕੇ ਆਪਣੇ ਲਾ ਲੈਣੀ ਆਈਜ਼ ਦੇ ਉੱਪਰ, ਠੀਕ ਹੈ ਜੀ। ਦੋ ਕੰਮ ਕਰੂਗੀ, ਇੱਕ ਪੰਥ ਦੋ ਕਾਜ। ਇੱਕ ਤਾਂ ਆਈ ਲੈਸ਼ਸ ਨੇ ਜਿਹੜੇ ਤੁਹਾਡੇ ਇਹ ਵਾਲੇ, ਇਹ ਸੰਘਣੇ ਹੋ ਜਾਣਗੇ, ਔਰ ਦੂਸਰਾ ਹੈ ਕਿ ਤੁਹਾਡੇ ਡਾਰਕ ਸਰਕਲਸ ਨੇ ਜਿਹੜੇ ਆਈਜ਼ ਦੇ ਆਲੇ ਦੁਆਲੇ, ਉਹ ਠੀਕ ਹੋ ਜਾਣਗੇ, ਠੀਕ ਹੈ ਜੀ। ਤੇ ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਗਈ ਹੋਣੀ ਹੈ। ਤੇ ਹੁਣ ਮੈਂ ਇਹਨੂੰ ਇੱਕ ਛੋਟੀ ਡੱਬੀ ਦੇ ਵਿੱਚ, ਕੱਚ ਦੀ ਡੱਬੀ ਦੇ ਵਿੱਚ ਪਾ ਲੂੰਗੀ ਤੇ ਰਾਤ ਨੂੰ ਯੂਜ਼ ਕਰ ਲਿਆ ਕਰੂੰਗੀ। ਅੱਜ ਹੋ ਗਿਆ ਤੇ ਕੱਲ੍ਹ ਨੂੰ ਫੇਰ ਕਰਾਂਗੇ। ਤੇ ਆਪਣੇ ਨਾ ਸਿਰਹਾਣੇ ਰੱਖ ਲਓ ਜੀ ਇਹਨੂੰ, ਜਿੱਥੇ ਤੁਸੀਂ ਪੈਂਦੇ ਹੋ, ਸਾਈਡ ਟੇਬਲ ਹੈ ਜਿਹੜਾ ਤੁਹਾਡਾ, ਉੱਥੇ ਹੀ ਰੱਖ ਲਓ ਤੁਸੀਂ, ਤਾਂ ਕਿ ਤੁਸੀਂ ਭੁੱਲੋ ਨਾ, ਨਹੀਂ ਆਪਾਂ ਨੂੰ ਘੋਲ ਹੋ ਜਾਂਦੀ ਹੈ ਫਿਰ ਚੱਕਣ ਦੀ, ਹੈ ਨਾ। ਤੇ ਹੁਣ ਆਪਾਂ ਕੱਲ੍ਹ ਨੂੰ ਜਿਹੜੀ ਇੱਕ ਚੀਜ਼ ਤੁਹਾਨੂੰ ਦੱਸਣੀ ਹੈਗੀ ਹੈ, ਬਹੁਤ ਜ਼ਿਆਦਾ ਸੌਖੀ ਤੇ ਭੈਣਾਂ ਦਾ ਰੰਗ ਜਿਹੜਾ ਉਹ ਚਮਕਦਾ ਚਮਕਦਾ ਕਰ ਦੇਣਾ। ਚਲੋ ਠੀਕ ਹੈ ਜੀ, ਹੁਣ ਆਪਾਂ ਫੇਰ ਆਪਣੀ ਪੁਰਾਣੀ ਸਪੀਡ ਤੇ ਆ ਗਏ ਹਾਂ ਤੇ ਵਲੌਗ ਕੋਸ਼ਿਸ਼ ਕਰਿਆ ਕਰਾਂਗੇ ਕਿ ਵਧੀਆ ਵਧੀਆ ਦੇਈਏ ਤੁਹਾਨੂੰ। ਚਲੋ ਠੀਕ ਹੈ ਜੀ, ਹੁਣ ਮੈਂ ਖਾਣਾ ਖਾ ਲਾਂ ਤੇ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।